ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਨੂੰ ਪਤਾ ਹੈ ਕਿ ਬੀਤੇ ਦਿਨੀ ਸਤਾਈ ਅਕਤੂਬਰ ਨੂੰ ਯਮੁਨਾਨਗਰ ਦੇ ਲੋਹਗੜ੍ਹ ਦੇ ਅੰਦਰ ਇੱਕ ਅਜਿਹੀ ਘਟਨਾ ਹੋਈ ਜਿਹਦੇ ਜਿਹਨੂੰ ਲੈ ਕੇ ਸਿੱਖ ਸੰਗਤਾਂ ਦੇ ਵਿੱਚ ਭਾਰੀ ਰੋਸ ਪੈਦਾ ਹੋਇਆ। ਉਹ ਮੌਕਾ ਸੀ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਮੈਮੋਰੀਅਲ ਦਾ ਨੀਂਹ ਪੱਥਰ ਰੱਖਿਆ ਜਾਣਾ ਸੀ ਤੇ ਨੀਂਹ ਪੱਥਰ ਦੀ ਜਗ੍ਹਾ ਉੱਥੇ ਭੂਮੀ ਪੂਜਨ ਹੋਇਆ ਅਤੇ ਸਿੱਖ ਰਹੁ ਰੀਤਾਂ ਨੂੰ ਛਿੱਕੇ ਤੇ ਟੰਗ ਕੇ Gurumat ਮਰਿਆਦਾ ਨੂੰ ਪੂਰੀ ਤਰ੍ਹਾਂ ਇਗਨੋਰ ਕਰਕੇ ਉੱਥੇ ਹਿੰਦੂ ਰਹੁ ਰੀਤਾਂ ਦੇ ਅਨੁਸਾਰ ਯੱਗ, ਮੰਤਰੋਚਾਰਨ ਅਤੇ ਹੋਰ ਜੋ ਵੀ ਕਰਮਕਾਂਡ ਨੇ, ਉਹਨਾਂ ਕਰਮਕਾਂਡਾਂ ਰਾਹੀਂ ਉੱਥੇ ਭੂਮੀ ਪੂਜਨ ਕਰਕੇ ਇਸ ਮੈਮੋਰੀਅਲ ਦੀ ਆਰੰਭਤਾ ਕੀਤੀ ਗਈ। ਕੇਂਦਰੀ ਮੰਤਰੀ ਮਨੋਹਰ ਲਾਲ ਇਸ ਆਰੰਭਤਾ ਵਿੱਚ ਸ਼ਾਮਲ ਹੋਏ ਤੇ ਮੁੱਖ ਮੰਤਰੀ ਦੇ ਓਐਸਡੀ ਡਾਕਟਰ ਪ੍ਰਭਲੀਨ ਸਿੰਘ ਵੀ ਇਸ ਮੌਕੇ ਤੇ ਮੌਜੂਦ ਰਹੇ। ਜਦੋਂ ਇਹਦੀਆਂ ਵੀਡੀਓ, ਇਹਦੀਆਂ ਫੋਟੋਆਂ ਸਾਹਮਣੇ ਆਈਆਂ ਤਾਂ ਸਿੱਖ ਸੰਗਤ ਦੇ ਵਿੱਚ ਭਾਰੀ ਰੋਸ ਪਨਪਿਆ ਤੇ ਸਿੱਖਾਂ ਨੇ ਲੋਹਗੜ੍ਹ ਉਸੇ ਜਗ੍ਹਾ ਤੇ ਇਕੱਠੇ ਹੋ ਕੇ ਵੀ ਆਪਣਾ ਰੋਹ ਪ੍ਰਗਟ ਕੀਤਾ। ਅੱਜ ਇਸੇ ਨੂੰ ਲੈ ਕੇ ਹਰਿਆਣਾ ਸਿੱਖ ਏਕਤਾ ਦਲ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਸਭਾ ਦੀ ਹਰਿਆਣਾ ਕਮੇਟੀ ਜਿਹੜੀ ਹੈ ਉਹ ਸ੍ਰੀ ਅੰਮ੍ਰਿਤਸਰ ਸਾਹਿਬ ਪਹੁੰਚੀ। ਉਹਨਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨਾਲ ਮੁਲਾਕਾਤ ਕੀਤੀ ਤੇ ਲਿਖਤੀ ਤੌਰ ਤੇ ਇਸ ਸਮੁੱਚੇ ਪ੍ਰਕਰਨ ਦੇ ਉੱਤੇ ਕਾਰਵਾਈ ਦੀ ਮੰਗ ਕੀਤੀ, ਸ਼ਿਕਾਇਤ ਪੱਤਰ ਵੀ ਸੌਂਪਿਆ ਤੇ ਮਰਿਆਦਾ ਦੇ ਅਨੁਸਾਰ ਜੋ ਵੀ ਦੋਸ਼ੀ ਨੇ ਉਹਨਾਂ ਦੇ ਖਿਲਾਫ ਕਾਰਵਾਈ ਅਤੇ ਹਰਿਆਣਾ ਸਰਕਾਰ ਨੂੰ ਨੋਟਿਸ ਜਾਰੀ ਕਰਨ ਦੀ ਬੇਨਤੀ ਕੀਤੀ। ਆਓ ਸੁਣਦੇ ਹਾਂ ਜੋ ਸਿੱਖ ਨੁਮਾਇੰਦੇ ਹਰਿਆਣਾ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਮਿਲੇ, ਉਹਨਾਂ ਦਾ ਇਸ ਬਾਰੇ ਕੀ ਕਹਿਣਾ ਹੈ।
ਹਾਂਜੀ ਵੀਰ ਜੀ, ਅੱਜ ਜਥੇਦਾਰ ਸਾਹਿਬ ਨੂੰ ਮਿਲਣ ਆਏ ਹੋ ਤੁਸੀਂ, ਕੀ ਮਾਮਲਾ ਹੈਗਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹਰਿਆਣਾ ਸਿੱਖ ਏਕਤਾ ਦਲ ਦੇ ਬੈਨਰ ਥੱਲੇ ਹਰਿਆਣੇ ਦੀ ਸਿੱਖ ਸੰਗਤ ਜਥੇਦਾਰ ਸਾਹਿਬ ਜੀ ਨੂੰ ਮਿਲਣ ਆਏ ਸਨ। ਜਿਹੜਾ ਇੱਕ ਸਾਡਾ ਮਸਲਾ ਹੈ, ਹਰਿਆਣੇ ਦੇ ਵਿੱਚ ਜ਼ਿਲ੍ਹਾ ਯਮੁਨਾ ਯਮੁਨਾ ਨਗਰ ਲੋਹਗੜ੍ਹ ਵਿਖੇ ਇੱਕ ਬਾਬਾ ਬੰਦਾ ਸਿੰਘ ਜੀ ਦਾ ਜਿਹੜਾ ਸਮਾਰਕ ਬਣਾਇਆ ਜਾ ਰਿਹਾ ਹੈ। ਭਾਰਤ ਦੇ ਕੇਂਦਰੀ ਮੰਤਰੀ ਮਨੋਹਰ ਲਾਲ ਖੱਟਰ ਵੱਲੋਂ ਇੱਕ ਟਰਸਟ ਬਣਾਇਆ ਗਿਆ ਅਤੇ ਹਰਿਆਣਾ ਸਰਕਾਰ ਉਸ ਚੀਜ਼ ਦੀ ਜਿਹੜੀ ਹੈ ਉਹਨਾਂ ਦੇ ਨਾਲ ਸਹਿਯੋਗੀ ਹੈ। ਪਰ ਜਦੋਂ ਇਸ ਸਮਾਰਕ ਦੀ ਨੀਂਹ ਪੱਥਰ ਰੱਖਣਾ ਸੀ ਤੇ ਜਿਹੜੀ ਸਾਡੀ ਸਿੱਖ ਮਰਿਆਦਾ ਉਹਨੂੰ ਤਾਰ-ਤਾਰ ਕੀਤਾ ਗਿਆ। ਸਾਡੇ ਜਰਨੈਲ ਦਾ ਸਮਾਰਕ ਬਣਨ ਲੱਗਾ, ਉੱਥੇ ਨਾ ਅਰਦਾਸ ਕਰਵਾਈ ਗਈ, ਨਾ ਪੰਜ ਪਿਆਰੇ ਸਾਹਿਬ ਪਹੁੰਚੇ। ਉੱਥੇ ਭੂਮੀ ਪੂਜਨ ਕਰਾ ਕੇ ਜਿਹੜੀ ਹਿੰਦੂ ਧਰਮ ਦੀ ਰਹਿਤ ਮਰਿਆਦਾ, ਸਾਰੇ ਧਰਮਾਂ ਦੀ ਮਰਿਆਦਾ, ਸਾਰੇ ਧਰਮਾਂ ਨੂੰ ਮੁਬਾਰਕ, ਪਰ ਸਾਡੀ ਸਿੱਖ ਧਰਮ ਦੀ ਇੱਕ ਆਪਣੀ ਵਿਲੱਖਣ ਮਰਿਆਦਾ, ਸਾਡੀ ਮਰਿਆਦਾ ਨੂੰ ਉੱਥੇ ਤਾਰ-ਤਾਰ ਕੀਤਾ ਗਿਆ। ਉੱਥੇ ਵੀ ਸੰਗਤ ਮੌਕੇ ਤੇ ਪਹੁੰਚੀ ਸੀ ਅਤੇ ਆਪਣਾ ਵਿਰੋਧ ਜਿਹੜਾ ਦਰਜ ਕਰਾਇਆ ਸੀ ਅਤੇ ਸੰਗਤ ਵੱਲੋਂ ਉਸ ਸਮਾਰਕ ਦਾ ਜਿਹੜਾ ਕੰਮ ਹੈ ਉਹ ਰੋਕ ਦਿੱਤਾ ਗਿਆ ਸੀ। ਅੱਜ ਅਸੀਂ ਪੂਰਾ ਜਿਹੜਾ ਵਫਦ ਹੈ ਉਹ ਜਥੇਦਾਰ ਜੀ ਨੂੰ ਮਿਲਿਆ ਤੇ ਜਥੇਦਾਰ ਜੀ ਵੱਲੋਂ ਵੀ ਆਸ਼ਵਾਸਨ ਦਿੱਤਾ ਗਿਆ ਕਿ ਇਹਦੇ ਉੱਤੇ ਧਾਰਮਿਕ ਮਰਿਆਦਾ ਅਨੁਸਾਰ ਜਿਹੜੀ ਬਣਦੀ ਕਾਰਵਾਈ ਹੈ, ਉਹ ਜ਼ਰੂਰ ਕੀਤੀ ਜਾਏਗੀ। ਅਸੀਂ ਨਾਲ ਹੀ ਇਹ ਕਹਿਣਾ ਚਾਹੁੰਦੇ ਹਾਂ, ਸਾਡੀਆਂ ਜਿਹੜੀਆਂ ਮਰਿਆਦਾ ਨੇ, ਸਿੱਖ ਸੰਗਤ ਦੀਆਂ ਜਿਹੜੀਆਂ ਭਾਵਨਾ ਨੇ, ਇਹਨੂੰ ਬਾਰ-ਬਾਰ ਜਿਹੜਾ ਹਰਿਆਣਾ ਸਰਕਾਰ ਵੱਲੋਂ ਤਾਰ-ਤਾਰ ਕੀਤਾ ਜਾ ਰਿਹਾ, ਭਾਵੇਂ ਉਹ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮਸਲਾ ਹੋਏ ਤੇ ਭਾਵੇਂ ਸਾਡੀਆਂ ਮਰਿਆਦਾ ਦਾ ਘਾਣ ਕਰਨ ਦੀ ਗੱਲ ਹੋਏ। ਇਹਦੇ ਤੇ ਅੱਜ ਜਥੇਦਾਰ ਸਾਹਿਬ ਜੀ ਦੇ ਅਸੀਂ ਸੰਗਿਆਨ 'ਚ ਜਿਹੜੀ ਗੱਲ ਲਿਆਂਦੀ ਹੈ ਤੇ ਉਹਨਾਂ ਆਸ਼ਵਾਸਨ ਦਿੱਤਾ ਹੈ ਕਿ ਅਸੀਂ ਬਣਦੀ ਕਾਰਵਾਈ ਕਰਾਂਗੇ। ਤੇ ਇਸ ਤਰ੍ਹਾਂ ਜੇ ਕੋਈ ਸਾਡੀ ਮਰਿਆਦਾ ਨੂੰ ਤਾਰ-ਤਾਰ ਕਰੇਗਾ, ਉਹ ਹਰਿਆਣੇ ਦੀ ਸਿੱਖ ਸੰਗਤ ਬਿਲਕੁਲ ਬਰਦਾਸ਼ਤ ਨਹੀਂ ਕਰੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬਾਪੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਸਭਾ ਹਰਿਆਣਾ ਦੇ ਮੁੱਖ ਸੇਵਾਦਾਰ ਮੈਂ ਭਾਈ ਸੁਖਵਿੰਦਰ ਸਿੰਘ ਖਾਲਸਾ ਅਤੇ ਸਿੱਖ ਏਕਤਾ ਦਲ, ਜੋ ਭਾਈ ਬੁੱਗਾ ਜੀ ਨੇ ਦੱਸਿਆ ਜਿਸ ਤਰ੍ਹਾਂ ਕਿ ਹਰਿਆਣਾ ਸਰਕਾਰ ਵੱਲੋਂ ਅਤੇ ਖਾਸ ਕਰਕੇ ਕੇਂਦਰੀ ਮੰਤਰੀ ਸੀਐਮ ਜਿਹੜਾ ਸਾਡਾ ਸਾਬਕਾ ਖੱਟਰ ਸਾਹਿਬ, ਉਹਨਾਂ ਵੱਲੋਂ ਇੱਕ ਬਾਬਾ ਬੰਦਾ ਸਿੰਘ ਬਹਾਦਰ ਦੇ ਨਾਂ ਤੇ ਸਮਾਰਕ ਬਣਾਇਆ ਜਾ ਰਿਹਾ ਸੀ, ਜਿਹਦਾ ਨੀਂਹ ਪੱਥਰ ਉਹਨਾਂ ਨੇ ਸਿੱਖ ਮਰਿਆਦਾ ਨੂੰ ਤਾਰ-ਤਾਰ ਕਰਕੇ ਹਿੰਦੂ ਰੋਹ ਰੀਤੀ ਦੇ ਨਾਲ ਹਵਨ ਕਰਾ ਕੇ ਅਤੇ ਉੱਥੇ ਉਹ ਹਿੰਦੂ ਰੋਹ ਰੀਤੀ ਦੇ ਨਾਲ ਉਸ ਦਾ ਨੀਂਹ ਪੱਥਰ ਰੱਖਿਆ ਗਿਆ, ਜੋ ਸਿੱਖ ਸੰਗਤਾਂ ਬਿਲਕੁਲ ਬਰਦਾਸ਼ਤ ਨਹੀਂ ਕਰਨਗੀਆਂ। ਸਿੱਖ ਸੰਗਤਾਂ ਦੇ ਵਿੱਚ ਭਾਰੀ ਰੋਸ ਹੈ। ਬੱਚੇ ਬੱਚੇ, ਹਰ ਬਜ਼ੁਰਗ, ਹਰ ਬੱਚੇ ਦੇ, ਹਰ ਮਾਈ ਭਾਈ ਦੇ ਮਨਾਂ ਦੇ ਵਿੱਚ ਰੋਸ ਹੈ ਕਿ ਉਸ ਸਮਾਰਕ ਨੂੰ ਜਿੰਨਾ ਚਿਰ ਸਿੱਖੀ ਰੋਹ ਰੀਤਾਂ ਦੇ ਨਾਲ ਨਹੀਂ ਬਣਾਇਆ ਜਾਂਦਾ, ਜਿੰਨਾ ਚਿਰ ਮਰਿਆਦਾ ਦੇ ਅਨੁਸਾਰ ਨਹੀਂ ਬਣਾਇਆ ਜਾਂਦਾ, ਉਹ ਕਦਾਚਿਤ ਵੀ ਬਣ ਨਹੀਂ ਦੇਵਾਂਗੇ। ਇਸ ਦੇ ਕਰਕੇ ਅੱਜ ਅਸੀਂ ਸਿੰਘ ਸਾਹਿਬ ਕੋਲੇ ਆਏ ਸਾਂ, ਆਪਦਾ ਅਸੀਂ ਜਿਹੜਾ ਦੁੱਖ ਜ਼ਾਹਰ ਕੀਤਾ ਕਿ ਸਿੱਖ ਸੰਗਤਾਂ ਦੇ ਵਿੱਚ ਭਾਰੀ ਰੋਸ ਹੈ। ਸਿੰਘ ਸਾਹਿਬ।